ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਤੇ ਮੈਂ ਭਗਤੇ ਤੋਂ ਬਿਲੋਂਗ ਕਰਦਾ। ਤਾਂ ਮੈਨੂੰ ਐਮਐਲ ਸਟਾਈਲ 'ਚ 4 ਸਾਲ ਹੋ ਗਏ ਕੰਮ ਕਰਦੇ ਨੂੰ। ਤਾਂ ਦੋਸਤੋ, ਸਾਡੇ ਕੋਲ ਸਿਹਤ ਨੂੰ ਤੰਦਰੁਸਤ ਰੱਖਣ ਵਾਲੇ ਪ੍ਰੋਡਕਟ ਆਉਂਦੇ ਆ ਤੇ ਕੁਝ ਪ੍ਰੋਡਕਟ ਭਰਾ ਜੀ ਨੂੰ ਦਿੱਤੇ ਸੀ। ਇਹਨਾਂ ਨੂੰ ਪੁੱਛਦੇ ਆ ਪਹਿਲਾਂ ਕੀ ਸਮੱਸਿਆ ਸੀਗੀ ਤੇ ਕੀ ਬੈਨੀਫਿਟ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਅੰਕੁਸ਼ ਗਰਗ।
ਤੇ ਕਿੱਥੋਂ ਬਿਲੋਂਗ ਕਰਦੇ ਹੋ?
ਭਗਤੇ ਭਾਈ।
ਭਗਤੇ ਤੋਂ ਜੀ। ਤਾਂ ਅੰਕੁਸ਼ ਜੀ, ਜਦੋਂ ਆਪਾਂ ਮਿਲੇ ਸੀ ਉਦੋਂ ਕੀ ਸਮੱਸਿਆ ਸੀ?
ਹਾਂ, ਸਾਡੀ ਮੈਰਿਜ ਨੂੰ 3 ਸਾਲ ਹੋ ਗਏ ਸੀਗੇ।
ਓਕੇ ਜੀ।
ਤੇ ਕਨਸੀਵਿੰਗ ਨਹੀਂ ਹੋ ਰਿਹਾ ਸੀਗਾ।
ਠੀਕ ਹੈ ਜੀ।
ਅਸੀਂ ਇਸ ਰਿਗਾਰਡਿੰਗ ਬਹੁਤ ਸਾਰੇ ਡਾਕਟਰਾਂ ਨਾਲ ਕੰਸਲਟ ਕੀਤਾ। ਉਹਨਾਂ ਨੇ ਸਾਡੇ ਬਹੁਤ ਸਾਰੇ ਟੈਸਟ ਕੀਤੇ, ਪਰ ਕਿਸੇ ਨੂੰ ਕੋਈ ਪ੍ਰੋਬਲਮ ਡਾਇਗਨੋਜ਼ ਨਹੀਂ ਹੋਈ, ਕੁਛ ਨਹੀਂ ਨਿਕਲਿਆ।
ਠੀਕ ਹੈ।
ਉਹ ਸਾਨੂੰ ਸਿੰਪਲ ਮੈਡੀਸਨ ਦੇ ਕੇ ਕਹਿ ਦਿੰਦੇ ਸੀ ਵੀ ਸਭ ਠੀਕ ਹੋ ਜੀ, ਸਭ ਠੀਕ ਹੋ ਜੀ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ, ਇਹਨਾਂ ਨੂੰ ਆਪਾਂ ਬਾਈ ਜੀ ਨੂੰ ਮੈਨ ਸ਼ਕਤੀ ਮੈਨ ਤੇ ਕਵਚ ਪ੍ਰਾਸ਼ ਇਹਨਾਂ ਨੂੰ ਦਿੱਤਾ ਸੀਗਾ। ਤਾਂ ਭੈਣ ਜੀ ਨੂੰ ਨਿਊਟਰੀ ਲਾਈਫ, ਸਾਈਕਲੋਵਾ, ਵੂਮਨ ਕੰਪੇਨੀਅਨ ਤੇ ਨਿਊ ਆਪਣਾ ਲਿਵ ਅਗੇਨ ਤੇ ਨੈਨੀ ਫਾਈਵ ਜੂਸ। ਤੇ ਇਹਨਾਂ ਨੂੰ ਆਪਾਂ ਕੰਟੀਨਿਊ 3 ਮਹੀਨੇ ਕੰਟੀਨਿਊ ਯੂਜ਼ ਕਰਿਆ। ਤਾਂ ਤੁਸੀਂ ਇਹਨੂੰ ਕੰਟੀਨਿਊ ਯੂਜ਼ ਕਰਿਆ ਤਾਂ ਕੀ ਬੈਨੀਫਿਟ ਹੋਇਆ?
ਸਾਨੂੰ ਵੀ ਯੂਜ਼ ਕੀਤਾ, ਸਾਨੂੰ ਮਤਲਬ ਪਹਿਲਾਂ ਤਾਂ ਇਸ ਤੇ ਵਿਸ਼ਵਾਸ ਨਹੀਂ ਸੀਗਾ। ਸਾਨੂੰ ਸਾਡੇ ਫਰੈਂਡ ਨੇ ਇੱਕ ਦੋ ਰੈਫਰ ਕੀਤਾ। ਸਾਨੂੰ ਲੱਗਿਆ ਵੀ ਜਦੋਂ ਇੰਨਾ ਇਲਾਜ ਕਰਾ ਲਿਆ, ਇੰਨਾ ਟ੍ਰੀਟਮੈਂਟ ਕਰਾ ਲਿਆ, ਵੀ ਇਹ ਮੈਡੀਸਨ ਨੇ ਕੀ ਕੰਮ ਕਰਨਾ ਹੈ। ਫਿਰ ਅਸੀਂ ਜਦੋਂ ਇੱਕ ਦੋ ਰਿਜ਼ਲਟ ਦੇਖੇ, ਸਾਡੇ ਨੇਬਰ ਦੇ ਵਿੱਚ ਇੱਕ ਦੋ ਰਿਜ਼ਲਟ ਆਏ, ਤਾਂ ਅਸੀਂ ਇਹ ਤੇ ਵਿਸ਼ਵਾਸ ਕੀਤਾ। ਅਸੀਂ ਵਿਸ਼ਵਾਸ ਕਰਕੇ ਇਹ ਤੇ ਤੁਹਾਡੇ ਤੇ ਮੈਡੀਸਨ ਖਾਣੀ ਸ਼ੁਰੂ ਕੀਤੀ ਤਾਂ ਸਾਨੂੰ 3 ਮਹੀਨਿਆਂ ਦੇ ਅੰਦਰ ਅੰਦਰ ਦਾ ਰਿਜ਼ਲਟ ਮਿਲ ਗਿਆ।
ਠੀਕ ਹੈ ਜੀ। ਤਾਂ ਹੁਣ ਬੇਬੀ ਵੀ ਕਿੰਨੇ ਚਿਰ ਦਾ ਹੋ ਗਿਆ?
ਇਹ ਬੇਬੀ ਸਵਾ ਸਾਲ ਦਾ ਹੋ ਗਿਆ।
ਸਵਾ ਮਹੀਨੇ ਦਾ ਹੋ ਗਿਆ ਜੀ, ਸਵਾ ਮਹੀਨੇ ਦਾ।
ਹਾਂਜੀ।
ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਪਹਿਲਾਂ ਤਾਂ।
ਹਾਂਜੀ,
ਤਾਂ ਭੈਣ ਜੀ, ਤੁਹਾਨੂੰ ਵੀ ਜਾਣੀ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ ਇਹਦੇ ਬਾਰੇ?
ਵੀ ਇਸ ਤੇ ਵਿਸ਼ਵਾਸ ਕਰਿਓ ਤੇ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਬਹੁਤ ਵਧੀਆ ਮੈਡੀਸਨ ਹੈ, ਸਾਨੂੰ ਕਨਸੀਵ ਹੋਇਆ, ਬਹੁਤ ਖੁਸ਼ ਹਾਂ ਹੁਣ।
ਠੀਕ ਹੈ ਜੀ। ਵਧੀਆ ਗੱਲ ਹੈ।
ਬੱਚੇ ਦੀ ਗਰੋਥ ਵਧੀਆ ਹੋਈ।
ਤੇ ਵਧੀਆ, ਜਾਣੀ ਕਿ ਬੱਚਾ ਵੀ ਦੇਖਿਆ ਕਿ ਵਧੀਆ ਹੈਗਾ ਜਾਣੀ ਕਿ। ਤਾਂ ਤੁਹਾਨੂੰ ਸਾਡੇ ਵੱਲੋਂ, ਟੀਮ ਸੈਕਸ਼ਨ ਵੱਲੋਂ ਬਹੁਤ ਬਹੁਤ ਵਧਾਈਆਂ ਤੇ ਐਮਆਈ ਲਾਈਫਸਟਾਈਲ ਵੱਲੋਂ ਵਧਾਈਆਂ ਤੁਹਾਨੂੰ। Thank you, ਜੈ ਹਿੰਦ, ਜੈ ਮਲੇਸ਼।